ਬਾਈ ਜੀ ਕਰੋ ਦਰਸ਼ਨ ਮੇਲਾ ਮਾਘੀ ਦਾ ਪਿੰਡ ਖੋਸਾ ਰਣਧੀਰ, ਜ਼ਿਲ੍ਹਾ ਮੋਗਾ। ਕਰੋ ਦਰਸ਼ਨ ਮੇਲੇ ਦੇ। ਬਹੁਤ ਭਾਰਾ ਮੇਲਾ ਲੱਗਦਾ ਇੱਥੇ। ਮੁਕਤਸਰ ਮੇਲਾ ਲੱਗਦਾ ਮਾਘੀ ਦਾ, ਤਖਤੂਪੁਰੇ ਲੱਗਦਾ ਮਾਘੀ ਦਾ ਮੇਲਾ, ਡਰੋਲੀ ਭਾਈ ਲੱਗਦਾ, ਬਹੁਤ ਜਗ੍ਹਾ 'ਤੇ ਲੱਗਦਾ। ਪਰ ਇਹ ਵੀ ਮੇਲਾ ਕਿਸੇ ਤੋਂ ਘੱਟ ਨਹੀਂ, ਬਹੁਤ ਭਾਰਾ ਮੇਲਾ ਲੱਗਦਾ ਇੱਥੇ।
ਮੇਰੇ ਬੜੇ ਸਾਹਿਬ
ਤੇ ਕਰੋ ਮੇਲੇ ਦੇ ਦਰਸ਼ਨ।
ਮੇਰੇ ਵੀਰ एक हफ्ता लगा दो मेरे वीर रब्बा जानता। अरे बीस साल का पुराना ये गोडों में कमर में दर्द, गर्दन की नाड़ों में दर्द आता मेरे बाबू वीर।
ਹਰੇਕ ਤਰ੍ਹਾਂ ਦੇ ਇੱਥੇ ਝੂਲੇ ਲੱਗਦੇ ਆ, ਜਿਨ੍ਹਾਂ 'ਤੇ ਆਪਾਂ ਬੈਠ ਕੇ ਝੂਲੇ ਲੈ ਸਕਦੇ। ਜਵਾਕਾਂ ਲਈ ਵੱਖਰੇ ਆ। ਆਹ ਚੰਡੋਲ ਬਹੁਤ ਵੱਡੀ ਲੱਗੀ ਹੋਈ ਆ, ਆਹ ਜਵਾਕਾਂ ਲਈ ਲੱਗੇ ਹੋਏ ਆ, ਛੋਟੇ ਬੱਚੇ ਜੋ ਇੱਥੇ ਮਨੋਰੰਜਨ ਕਰ ਸਕਦੇ ਆ। ਕੌਣ ਕੌਣ ਇਹ ਮੇਲੇ ਦੇ ਵਿੱਚ ਆਇਆ ਦੱਸਿਓ ਜ਼ਰੂਰ ਕਮੈਂਟ ਕਰਕੇ, ਕਿੰਨੇ ਕਿੰਨੇ ਇਹ ਮੇਲਾ ਵੇਖਿਆ ਵਾ, ਖੋਸਾ ਰਣਧੀਰ ਵਾਲਾ ਮੇਲਾ। ਬਹੁਤ ਜ਼ਿਆਦਾ ਇਕੱਠ ਸੀਗਾ ਮੇਲੇ ਦੇ ਵਿੱਚ। ਔਰ ਕਿੰਨੇ ਕਿੱਥੇ ਕਿੱਥੇ ਮੇਲਾ ਵੇਖਿਆ ਇਹ ਵੀ ਜ਼ਰੂਰ ਦੱਸਿਓ, ਕੌਣ ਕਿੱਥੇ ਗਿਆ ਮੇਲਾ ਵੇਖਣ ਇਹਦੇ ਬਾਰੇ ਵੀ ਜ਼ਰੂਰ ਦੱਸਿਓ ਸਾਰੇ ਜਾਣੇ।
ਐਤਕੀ ਵਾਰ ਇਕੱਠ ਬਹੁਤ ਜ਼ਿਆਦਾ ਸੀਗਾ ਮੇਲੇ ਦੇ ਵਿੱਚ। ਪਿਛਲੇ ਸਾਲ ਨਾਲੋਂ ਐਤਕੀ ਵਾਰ ਇਕੱਠ ਦੁੱਗਣਾ ਸੀਗਾ ਅਤੇ ਬਹੁਤ ਵਧੀਆ ਮੇਲਾ ਵਾ। ਜ਼ਰੂਰ ਕਰੋ ਇੰਜੋਏ ਮੇਲੇ ਦਾ ਸਾਰੇ ਜਣੇ। ਜੋ ਮੇਰੇ ਭਰਾ ਬਾਹਰ ਬੈਠੇ ਆ ਦੇਸ਼ਾਂ ਵਿਦੇਸ਼ਾਂ 'ਚ, ਕਰੋ ਦਰਸ਼ਨ ਮੇਲੇ ਦੇ ਸਾਰੇ ਜਣੇ, ਦੇਖੋ ਮੇਲਾ। ਜੋ ਮੇਰੇ ਭਰਾ ਪੰਜਾਬ ਤੋਂ ਬਾਹਰ ਬੈਠੇ ਆ, ਜੋ ਆ ਨਹੀਂ ਸਕੇ ਮੇਲੇ ਦੇ ਵਿੱਚ, ਇੰਜੋਏ ਕਰੋ ਸਾਰੇ ਜਣੇ ਮੇਲੇ ਦਾ। ਬਹੁਤ ਵੱਡਾ ਗਰਾਊਂਡ ਹੈ ਪਿੰਡ ਦੇ ਵਿੱਚ ਜਿੱਥੇ ਮੇਲਾ ਲੱਗਦਾ। ਇੱਥੇ ਸਭ ਤੋਂ ਵੱਡੀ ਗੱਲ ਇਹ ਹੈ, ਜਿੰਨੇ ਇੱਥੇ ਖੋਸੇ ਹੈਗੇ ਆ, ਸਾਰੇ ਖੋਸੇ ਇੱਥੇ ਦੋਵੇਂ ਜੀ ਮਿੱਟੀ ਕੱਢਦੇ ਹੁੰਦੇ ਆ। ਆਹ ਦੇਖੋ, ਮਿੱਟੀ ਕੱਢਦੇ ਆ। ਇਹ ਇੱਕ ਸਾਰਿਆਂ ਤੋਂ ਵੱਡੇ ਰੀਤੀ ਰਿਵਾਜ ਆ ਇੱਥੋਂ ਦਾ ਖੋਸਿਆਂ ਦਾ, ਕਿ ਮਾਘੀ ਵਾਲੇ ਦਿਨ ਇੱਥੇ ਜਿੰਨੇ ਵੀ ਖੋਸੇ ਹੈਗੇ ਆ, ਸਾਰੇ ਇੱਥੇ ਮਿੱਟੀ ਕੱਢਦੇ ਆ। ਚਾਹੇ ਉਹ ਬੱਚੇ ਆ, ਚਾਹੇ ਕੋਈ ਵੀ ਆ, ਉਹ ਇੱਥੇ ਮਿੱਟੀ ਜ਼ਰੂਰ ਕੱਢਦੇ ਆ। ਆਹ ਦੇਖੋ, ਆਹ ਨਵੀਂ ਵਿਆਹੀ ਜੋੜੀ ਜਿਹੜੇ ਮਿੱਟੀ ਕੱਢਦੇ ਪਏ ਇੱਥੇ। ਸਭ ਤੋਂ ਵੱਡਾ ਰੀਤੀ ਰਿਵਾਜ ਇਹ ਖੋਸਿਆਂ ਦੇ ਵਿੱਚ ਆ, ਜਿਹੜੇ ਮਾਘੀ ਵਾਲੇ ਦਿਨ ਮਿੱਟੀ ਜ਼ਰੂਰ ਕੱਢਦੇ ਆ ਸਾਰੇ ਜਣੇ।
ਪੁਰਾਤਨ ਸਮਿਆਂ ਤੋਂ ਖੋਸੇ ਪਰਿਵਾਰ ਇਸ ਸਥਾਨ ਤੇ
ਔਰ ਬਾਬਾ ਫਤਿਹ ਸਿੰਘ ਹੋਣਾ ਨੇ ਇਸੇ ਸਥਾਨ ਤੇ ਆ ਬਹੁਤ ਸੋਹਣਾ ਸੁੰਦਰ ਗੁਰਦੁਆਰਾ ਸਾਹਿਬ ਬਣਾਇਆ, ਜਿਹਦੇ ਵਿੱਚੋਂ ਗੁਰਮਤਿ ਦਾ ਪ੍ਰਚਾਰ ਸ਼ੁਰੂ ਕੀਤਾ ਤੇ ਸੰਗਤਾਂ ਨੂੰ
ਆ ਬੈਕ ਸਾਈਡ ਤੇ ਗੁਰਦੁਆਰਾ ਸਾਹਿਬ ਆ।
ਇਤਿਹਾਸ ਦੇ ਲੜ ਲਾਇਆ।
ਇਹਦੇ ਬਿਲਕੁਲ ਗਰਾਊਂਡ ਦੇ ਵਿੱਚ ਦੀਵਾਨ ਲੱਗੇ ਹੋਏ ਆ।
ਕਲਗੀਆਂ ਵਾਲੇ ਪਾਤਸ਼ਾਹ ਕਿਉਂ ਕਹਿੰਦੇ?
ਇੱਥੇ ਕਥਾ ਚੱਲ ਰਹੀ ਹੈ।
ਕਿਉਂਕਿ ਔਰੰਗਜ਼ੇਬ ਕਹਿੰਦਾ ਸੀ, ਮੈਂ ਗੈਰ ਮੁਸਲਮਾਨਾਂ ਦੇ ਸਿਰ ਤੇ ਪੱਗਾਂ ਨਹੀਂ ਰਹਿਣ ਦੇਣੀਆਂ। ਇਹਨਾਂ ਪੱਗਾਂ ਦੇ ਉੱਤੇ ਮੈਂ ਕਲਗੀ ਕਿਸੇ ਗੈਰ ਮੁਸਲਮਾਨ ਨੂੰ ਲਾਉਂਦੇ ਨੂੰ ਨਹੀਂ ਵੇਖ ਸਕਦਾ। ਘੋੜੇ ਦੀ ਸਵਾਰੀ ਕੋਈ ਗੈਰ ਮੁਸਲਮਾਨ।
ਇੱਕੋ ਕਲਗੀਧਰ ਪਾਤਸ਼ਾਹ ਮਹਾਰਾਜ ਨੇ, ਜਿਨ੍ਹਾਂ ਨੇ ਆਖਿਆ, ਖਾਲਸਾ ਮੇਰਾ ਰੂਪ ਹੈ ਨਾਥ, ਖਾਲਸੇ ਮੈਂ ਹੂੰ ਕਰੂੰ ਨਿਵਾਸ। ਆਖਿਆ, ਖਾਲਸਾ ਮੇਰਾ ਰੂਪ ਹੈ ਤੇ ਮੈਂ ਇਸ ਖਾਲਸੇ ਦੇ ਵਿੱਚ ਨਿਵਾਸ ਕਰਦਾ, ਜਿਹੜਾ ਵੀ ਰਹਿਮਾਨ ਕਰਦਾ। ਲੜਾਈ ਵਿਖੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਸਾਡੀ ਆਤਮਾ ਗੁਰੂ ਗ੍ਰੰਥ ਸਾਹਿਬ।
ਕੌਣ ਕੌਣ ਮੇਲੇ ਤੇ ਗਿਆ, ਕਿੱਥੇ ਗਿਆ, ਜ਼ਰੂਰ ਦੱਸਿਓ ਕਮੈਂਟਾਂ ਵਿੱਚ। ਇਹ ਮੇਲਾ ਖੋਸਾ ਰਣਧੀਰ, ਜ਼ਿਲ੍ਹਾ ਮੋਗਾ। ਆਨੰਦ ਮਾਣੋ ਸਾਰੇ ਜਾਣੇ ਮੇਲੇ ਦਾ। ਆਪਣੇ YouTube page ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਤੁਹਾਨੂੰ ਬਹੁਤ ਜਲਦ ਇੱਕ ਹੋਰ ਨਵੀਂ ਵੀਡੀਓ ਦਿਖਾਈਏ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਮੈਂਟ ਤੇ ਜ਼ਰੂਰ ਕਰਿਓ ਆਪਣੀ ਵੀਡੀਓ ਨੂੰ, ਤੇ ਸਾਰੇ ਜਾਣੇ ਪੇਜ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਹ ਆਪਣਾ ਪੁੱਤਰ ਸੀਗਾ, ਕਹਿੰਦਾ ਗੰਨੇ ਦਾ ਜੂਸ ਪੀਣਾ, ਫਿਰ ਉਹਨੂੰ ਗੰਨੇ ਦਾ ਜੂਸ ਪਿਆਇਆ। ਕਈ ਦਿਨਾਂ ਤੋਂ ਕਹੀ ਜਾਂਦਾ ਮੈਂ ਗੰਨੇ ਦਾ ਜੂਸ ਪੀਣਾ ਹੀ ਪੀਣਾ ਵਾ। ਫਿਰ ਅੱਜ ਮੇਲੇ 'ਤੇ ਆਉਣ ਸਾਰ ਪਹਿਲਾਂ ਕਹਿੰਦਾ ਮੈਂ ਗੰਨੇ ਦਾ ਜੂਸ ਹੀ ਪੀਣਾ। ਮੈਂ ਕਿਹਾ ਪਹਿਲਾਂ ਤੂੰ ਮੇਲੇ ਦਾ ਇੰਜੋਏ ਕਰ, ਉਹ ਤੋਂ ਬਾਅਦ ਤੈਨੂੰ ਜੂਸ ਪਿਆਉਣੇ ਆ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।